ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਕਿਚਨ ਦੀ ਵੀਡੀਓ ਲੈ ਕੇ ਆਏ ਤੇ ਇਹ ਕਿਚਨ ਆਪਾਂ ਨੇ ਪਿੰਡ ਭਨੋਹੜ, ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਾਂ ਇਹ ਕਿਚਨ ਜੋ ਫਿੱਟ ਕੀਤੀ ਹੈ। ਤੇ ਇਹ ਕਿਚਨ ਦਾ ਤਕਰੀਬਨ ਸਾਈਜ਼ ਦੀ ਗੱਲ ਕਰੀਏ, ਇਸ ਸਾਈਡ ਤੋਂ ਚੌਦਾਂ ਫੁੱਟ ਔਰ ਇਸ ਸਾਈਡ ਤੋਂ ਦਸ ਫੁੱਟ ਹੈ ਕਿਚਨ ਦਾ ਸਾਈਜ਼ ਆਪਣਾ। ਤੇ ਕਿਚਨ ਦੀ ਜਿਹੜੀ ਲੁੱਕ ਦੀ ਗੱਲ ਕਰਦੇ ਹਾਂ ਆਪਾਂ, ਫਰੰਟ ਲੁੱਕ ਆਪਾਂ ਨੇ ਸਪਾਰਕਲ ਟੋਨ ਦੇ ਵਿੱਚ ਬਣਾਈ ਹੈ ਕਿਚਨ ਗ੍ਰੇ ਕਲਰ ਦੀ, ਔਰ ਉੱਪਰ ਵਾਲੇ ਜਿਹੜੇ ਆਪਾਂ ਨੇ ਡੋਰ ਰੱਖੇ ਨੇ ਉਹ ਆਪਣੇ ਵਾਈਟ ਕਲਰ ਦੇ ਨੇ। ਤੇ ਫੁੱਲੀ ਕਿਚਨ ਆਪਣੀ H D H M R material ਦੇ ਵਿੱਚ ਬਣੀ ਹੋਈ ਹੈ। ਤੇ ਇਸ ਕਿਚਨ ਦੇ ਵਿੱਚ ਜਿੰਨੀ ਆਪਾਂ ਨੂੰ ਅਸੈਸਰੀ ਦੀ, ਸਾਰੀ ਚੀਜ਼ਾਂ ਦੀ ਜੋ ਵੀ ਰਿਕੁਆਇਰਮੈਂਟ ਸੀ, ਉਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਲੱਗੀਆਂ ਹੋਈਆਂ ਨੇ। ਆਜੋ ਇੱਕ ਵਾਰੀ ਆਪਾਂ ਵੀਡੀਓ ਚੈੱਕ ਕਰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਕਿਚਨ ਆਪਾਂ ਖੋਲ੍ਹ ਕੇ ਦਿਖਾਉਂਦੇ ਹਾਂ। ਇਸ ਸਾਈਡ ਦੇ ਉੱਤੇ ਆਪਣਾ ਫਰਿੱਜ ਔਰ ਫਰਿੱਜ ਦੇ ਉੱਪਰ ਇੱਕ ਸਟੋਰੇਜ ਬਣਿਆ ਹੋਇਆ। ਇੱਧਰ ਆ ਗਿਆ ਆਪਣਾ ਪੈਂਟਰੀ ਯੂਨਿਟ। ਪੈਂਟਰੀ ਕਿਚਨ ਦੇ ਵਿੱਚ ਹੋਣੀ ਬਹੁਤ ਕੰਪਲਸਰੀ ਹੈ। ਨਿੱਕੀਆਂ ਨਿੱਕੀਆਂ ਆਪਣੀਆਂ ਕੰਟੇਨਰ ਹੁੰਦੇ ਨੇ, ਜੋ ਵੀ ਆਪਾਂ ਨਿੱਕੀ ਨਿੱਕੀ ਅਸੈਸਰੀ ਇਸ ਦੇ ਅੰਦਰ ਰੱਖ ਸਕਦੇ ਹਾਂ। ਇਸ ਤੋਂ ਅੱਗੇ ਆ ਗਿਆ ਆਪਣਾ ਕਰੋਕਰੀ ਯੂਨਿਟ, ਕੰਚ ਦੇ ਭਾਂਡੇ ਰੱਖਣ ਵਾਸਤੇ। ਇੱਥੇ ਆ ਗਿਆ ਆਪਣਾ ਮਾਈਕ੍ਰੋਵੇਵ ਔਰ ਮਾਈਕ੍ਰੋਵੇਵ ਦੇ ਉੱਪਰ ਵੀ ਇੱਕ ਸਟੋਰੇਜ ਬਣਿਆ ਹੋਇਆ। ਔਰ ਨੀਚੇ ਆ ਗਈ ਆਪਣੀ ਵਾਸ਼ਿੰਗ ਮਸ਼ੀਨ। ਔਰ ਇਸ ਸਾਈਡ ਦੇ ਉੱਤੇ ਆਪਾਂ ਨੇ ਓਪਨ ਬਾਕਸ ਬਣਾਇਆ ਔਰ ਚਿਮਣੀ ਦੇ ਸਾਈਡਾਂ ਤੇ ਤੁਸੀਂ ਦੇਖੋਗੇ ਆਪਾਂ ਨੇ ਗਲਾਸ ਵਾਲੇ ਡੋਰ ਰੱਖੇ ਨੇ ਉੱਪਰ ਵਾਲੀ ਸਾਈਡ ਦੇ ਉੱਤੇ। ਇਹਦੇ ਵਿੱਚ ਵੀ ਆਪਾਂ ਡਿਨਰ ਸੈੱਟ ਵਗੈਰਾ ਜਾਂ ਕੰਚ ਦੇ ਕੋਈ ਵੀ ਭਾਂਡੇ ਰੱਖ ਸਕਦੇ ਹਾਂ। ਔਰ ਨੀਚੇ ਆ ਗਏ ਆਪਣੀ ਸ਼ੌਕਰ ਵਾਲੇ ਡੋਰ ਦੋ, ਔਰ ਦੋਨੋਂ ਸਾਈਡਾਂ ਦੇ ਉੱਤੇ ਆਪਣੀਆਂ ਮਸਾਲੇ ਵਾਸਤੇ ਜਾਂ ਕੋਈ ਵੀ ਓਪਨ ਵਾਲੀਆਂ ਇੱਕ ਡੱਬੀਆਂ ਲੱਗੀਆਂ ਹੋਈਆਂ ਨੇ ਬਹੁਤ ਸੋਹਣੀਆਂ। ਸੈਂਟਰ ਦੇ ਵਿੱਚ ਆ ਗਈ ਆਪਣੀ ਚਿਮਣੀ ਔਰ ਨੀਚੇ ਆ ਗਿਆ ਆਪਣਾ ਚੁੱਲ੍ਹਾ। ਚੁੱਲ੍ਹੇ ਦੇ ਨੀਚੇ ਤਿੰਨ ਟੈਂਡਮ ਰੈਕ ਕਟਲਰੀ ਵਾਲੇ, ਕੜਛੀਆਂ, ਚਮਚ, ਛੋਟੀ ਛੋਟੀ ਅਸੈਸਰੀ ਆਪਾਂ ਇਸ ਦੇ ਅੰਦਰ ਰੱਖਾਂਗੇ। ਇੱਕ ਨੀਚੇ ਆ ਗਿਆ ਆਪਣਾ ਰੈਕ ਔਰ ਇੱਕ ਉਸ ਤੋਂ ਨੀਚੇ ਆ ਗਿਆ। ਇੱਧਰ ਆ ਗਿਆ ਆਪਣਾ ਚਕਲੀ ਵੇਲਣੇ ਵਾਸਤੇ, ਇੱਧਰ ਗ੍ਰੇਨ ਟਰੋਲੀ, ਔਰ ਇਸ ਸਾਈਡ ਤੇ ਆਪਣੇ ਦੋ ਵੱਡੇ ਰੈਕ ਆ ਗਏ। ਇਸ ਸਾਈਡ ਆ ਗਿਆ ਆਪਣਾ ਬੀ ਪੀ ਓ ਔਰ ਕਾਰਨਰ ਦੇ ਵਿੱਚ ਆਪਣੇ ਕੋਲੇ ਸਟੋਰੇਜ ਆ ਗਿਆ। ਇਸ ਸਾਈਡ ਦੇ ਉੱਤੇ ਆਪਣਾ ਇੱਕ ਆ ਗਿਆ ਰੈਕ ਔਰ ਇੱਧਰ ਆ ਗਈ ਆਪਣੀ ਵਿਕਰ ਬਾਸਕਟ। ਇਸ ਸਾਈਡ ਦੇ ਉੱਤੇ ਆਪਣਾ ਆ ਗਿਆ ਡਿਸ਼ ਰੈਕ, ਭਾਂਡਿਆਂ ਵਾਲਾ ਟੋਕਰਾ, ਔਰ ਇੱਧਰ ਬ੍ਰੇਕਫਾਸਟ ਟੇਬਲ ਦੇ ਅੰਦਰ ਵੀ ਆਪਾਂ ਨੇ ਸਟੋਰੇਜ ਬਣਾਇਆ ਹੈਗਾ। ਤੇ ਫਰੰਟ ਲੁੱਕ ਦੇ ਵਿੱਚ ਆਪਣੇ ਹੈਂਗਿੰਗ ਲੈਂਪ ਔਰ ਨੀਚੇ ਬ੍ਰੇਕਫਾਸਟ ਟੇਬਲ ਲੂਵਰ ਲਗਾ ਕੇ, ਔਰ ਫਰੰਟ ਦੇ ਵਿੱਚ ਇੱਕ ਆਪਣੀ ਕਰੋਕਰੀ ਯੂਨਿਟ ਲੱਗਿਆ ਹੋਇਆ ਇੱਥੇ ਵੀ ਚਾਰ ਸੈਲਫਾਂ ਦੇ ਕੇ। ਇਸ ਦੇ ਅੰਦਰ ਵੀ ਆਪਾਂ ਕੰਚ ਦੇ ਭਾਂਡੇ, ਕੋਈ ਵੀ ਆਈਟਮ ਇਸ ਦੇ ਵਿੱਚ ਰੱਖ ਸਕਦੇ ਹਾਂ। ਠੀਕ ਹੈ। ਹਾਂਜੀ, ਕਿਸ ਤਰ੍ਹਾਂ ਦੀ ਲੱਗੀ ਸਾਡੀ ਇਹ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਘੈਂਟ ਵੀਡੀਓ ਦੇ ਨਾਲ। ਓਕੇ ਜੀ, thank you so much.